ਇੱਕ ਪੁਰਾਣੇ ਸਮੇਂ ਦੀ ਘਟਨਾ ਹੈ। ਕਹਿੰਦੇ ਨੇ ਜੰਗਲ 'ਚ ਨਾ ਇੱਕ ਫਕੀਰ ਰਹਿੰਦਾ ਸੀ, ਬੜਾ ਵੱਡਾ ਫਕੀਰ, ਕਈ ਸੌ ਸਾਲ ਪੁਰਾਣੀ ਘਟਨਾ ਹੈ। ਤੇ ਉਹਨਾਂ ਦੇ ਨਾ ਬਹੁਤ ਸਾਰੇ ਚੇਲੇ ਸਨ ਜਿਹੜੇ ਉਹਨਾਂ ਦੇ ਕੋਲ ਰਹੇ ਸਨ, ਜਿਨ੍ਹਾਂ ਨੇ ਉਹਨਾਂ ਕੋਲੋਂ ਬੜਾ ਕੁਝ ਧਾਰਮਿਕ ਵਿੱਦਿਆ ਦੇ ਰੂਪ ਵਿੱਚ ਸਿੱਖਿਆ ਸੀ। ਕੀ ਹੋਇਆ ਜੀ, ਦੋ ਚੇਲੇ ਜਿਹੜੇ ਆਪਣੇ ਗੁਰੂ ਕੋਲ ਬੜੇ ਸਾਲ ਰਹੇ ਸੀ, ਤੇ ਫਿਰ ਜਦੋਂ ਉਹ ਜਵਾਨ ਹੋਏ, ਵੱਡੇ ਹੋਏ, ਤੇ ਗੁਰੂ ਨੇ ਉਹਨਾਂ ਦੀ ਡਿਊਟੀ ਲਾਤੀ ਦੂਰ ਦੂਰ ਦੇ ਇਲਾਕਿਆਂ 'ਚ ਲੋਕਾਂ ਨੂੰ ਪ੍ਰਮਾਤਮਾ ਦੇ ਨਾਮ ਨਾਲ ਜੋੜਨ ਵਾਸਤੇ। ਇੱਕ ਦਿਨ ਇਹਨਾਂ ਦੋਵਾਂ ਚੇਲਿਆਂ ਨੂੰ ਸੁਨੇਹਾ ਮਿਲਿਆ, ਇਹ ਇਕੱਠੇ ਹੀ ਸਨ ਕਿਤੇ, ਵੀ ਤੁਹਾਡਾ ਗੁਰੂ ਜਿਹੜਾ ਉਹ ਬਹੁਤ ਜ਼ਿਆਦਾ ਬਿਮਾਰ ਹੈ ਤੇ ਤੁਹਾਨੂੰ ਯਾਦ ਕਰ ਰਿਹਾ। ਇਸ ਕਰਕੇ ਉਹ ਬਹੁਤ ਜ਼ਿਆਦਾ ਬਿਮਾਰ ਹੈ, ਮਰਨ ਕੰਢੇ ਤੇ ਪਿਆ, ਥੋੜ੍ਹੇ ਦਿਨਾਂ ਦਾ ਹੀ ਪ੍ਰਾਹੁਣਾ, ਤੇ ਉਹਨਾਂ ਨੇ ਸੁਨੇਹਾ ਭੇਜਿਆ ਵੀ ਇੱਕ ਵਾਰੀ ਮੈਨੂੰ ਜ਼ਰੂਰ ਮਿਲ ਕੇ ਜਾਓ। ਹੁਣ ਇਹ ਦੋਵੇਂ ਜਣੇ ਤੁਰ ਪਏ। ਹੁਣ ਇਹਨਾਂ ਦੋਵਾਂ ਦਾ ਨਾ ਸ਼ੁਰੂ ਤੋਂ ਹੀ ਝਗੜਾ ਰਹਿੰਦਾ ਸੀ। ਇੱਕ ਕਹਿੰਦਾ ਹੁੰਦਾ ਸੀ ਵੀ ਪੈਸਾ ਰੱਖਣਾ ਚਾਹੀਦਾ ਕੋਲ, ਉਹ ਜੇਬ ਵਿੱਚ ਨਾ ਕੁਝ ਪੈਸੇ ਰੱਖਦਾ ਹੁੰਦਾ ਸੀ ਬਈ ਐਮਰਜੈਂਸੀ 'ਚ ਲੋੜ ਪੈ ਜਾਏਗੀ ਇਹਨਾਂ ਪੈਸਿਆਂ ਦੀ, ਕਦੇ ਕੰਮ ਆ ਜਾਣਗੇ ਜ਼ਿੰਦਗੀ 'ਚ। ਤੇ ਦੂਜਾ ਕਹਿੰਦਾ ਹੁੰਦਾ ਸੀ ਵੀ ਤੂੰ ਐਵੇਂ ਹੀ ਆ ਮੁਸੀਬਤ ਕੋਲ ਰੱਖੀ ਹੋਈ ਹੈ, ਦਿਨ ਰਾਤ ਦਾ ਡਰ ਹੈ ਵੀ ਕੋਈ ਚੋਰੀ ਨਾ ਕਰ ਲਏ, ਐਵੇਂ ਚਿੰਤਾ 'ਚ ਪਿਆ ਰਹਿਣਾ, ਤੇ ਪੈਸਾ ਨਹੀਂ ਰੱਖਣਾ ਚਾਹੀਦਾ, ਅਸੀਂ ਫਕੀਰ ਬੰਦੇ ਹਾਂ, ਸਾਨੂੰ ਪੈਸੇ ਦੀ ਕੀ ਲੋੜ ਹੈ, ਕਿਤੋਂ ਮੰਗ ਕੇ ਖਾ ਪੀ ਲੈਂਦੇ ਹਾਂ, ਕੋਈ ਕੱਪੜੇ ਦੇ ਜਾਂਦਾ, ਕੋਈ ਰੋਟੀ ਦੇ ਦਿੰਦਾ, ਪਰਿਵਾਰ ਹੈ ਨਹੀਂ, ਗ੍ਰਸਤ ਅਸੀਂ ਧਾਰਨ ਨਹੀਂ ਕੀਤਾ, ਇਸ ਕਰਕੇ ਸਾਨੂੰ ਕੋਈ ਧਨ ਦੀ ਲੋੜ ਨਹੀਂ। ਹੁਣ ਇਹ ਦੋਵੇਂ ਜਣੇ ਨਾ ਆਪਸ ਵਿੱਚ ਇਸ ਗੱਲ ਤੋਂ ਬਹਿਸ ਕਰਦੇ ਰਹਿੰਦੇ ਹੁੰਦੇ ਸੀ, ਲੜਦੇ ਰਹਿੰਦੇ ਸੀ। ਇੱਕ ਕਹਿੰਦਾ ਸੀ ਪੈਸਾ ਹੋਣਾ ਚਾਹੀਦਾ, ਦੂਜਾ ਕਹਿੰਦਾ ਸੀ ਵੀ ਪੈਸੇ ਦੀ ਕੋਈ ਲੋੜ ਨਹੀਂ ਤੇ ਤੈਨੂੰ ਆਪਣੀ ਜੇਬ ਵਿੱਚ 1 ਰੁਪਿਆ ਵੀ ਜਿਹੜਾ ਉਹ ਨਹੀਂ ਰੱਖਣਾ ਚਾਹੀਦਾ। ਇਹ ਦੋਵੇਂ ਜਣੇ ਤੁਰੇ, ਜੰਗਲੀ ਰਸਤਾ, ਸ਼ਾਮ ਪੈ ਗਈ, ਉੱਤੋਂ ਬਰਸਾਤ ਪੈ ਰਹੀ ਹੈ, ਰਸਤੇ 'ਚ ਇੱਕ ਨਦੀ ਆ ਗਈ। ਨਦੀ ਵਿੱਚ ਪਾਣੀ ਬਹੁਤ ਜ਼ਿਆਦਾ ਹੈ, ਨਦੀ ਨੂੰ ਹੁਣ ਪਾਰ ਕਰਨਾ ਹੈ। ਜਿਹੜਾ ਮਲਾਹ ਹੈ ਨਾ, ਜਿਹੜਾ ਨਦੀ ਵਿੱਚ ਕਿਸ਼ਤੀ ਚਲਾਉਂਦਾ ਸੀ, ਉਹ ਵੀ ਰਾਤ ਪੈ ਰਹੀ ਹੈ, ਕਿਸ਼ਤੀ ਨੂੰ ਕਿਨਾਰੇ ਤੇ ਬੰਨ੍ਹ ਕੇ ਰੱਸਾ ਬੰਨ੍ਹ ਰਿਹਾ ਸੀ ਤੇ ਉਹ ਵੀ ਆਪਣੇ ਘਰ ਨੂੰ ਜਾ ਰਿਹਾ ਸੀ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਹਵਾ ਚੱਲ ਰਹੀ ਹੈ ਔਰ ਨਦੀ 'ਚ ਪਾਣੀ ਵੀ ਜਿਹੜਾ ਉਹ ਬਹੁਤ ਜ਼ਿਆਦਾ ਹੈ। ਇਹਨਾਂ ਦੋਵਾਂ ਨੇ ਜਾ ਕੇ ਬੇਨਤੀ ਕੀਤੀ ਵੀ ਅਸੀਂ ਨਦੀ ਪਾਰ ਕਰਨੀ ਚਾਹੁੰਦੇ ਹਾਂ, ਸਾਡਾ ਗੁਰੂ ਬੜਾ ਜ਼ਿਆਦਾ ਬਿਮਾਰ ਹੈ ਔਰ ਉਹਨੇ ਸਾਨੂੰ ਸੁਨੇਹਾ ਭੇਜਿਆ ਹੋਇਆ, ਜਾ ਕੇ ਉਹਨਾਂ ਨੂੰ ਮਿਲਣਾ ਚਾਹੁੰਦੇ ਹਾਂ। ਮਲਾਹ ਕਹਿਣ ਲੱਗਾ ਵੀ ਹੁਣ ਤੇ ਬੜਾ ਔਖਾ ਹੈ, ਕਿਉਂਕਿ ਰਾਤ ਦਾ ਟਾਈਮ ਹੈ ਔਰ ਰਾਤ ਨੂੰ ਮੈਂ ਕਦੇ ਵੀ ਬੇੜੀ ਨੂੰ ਨਦੀ 'ਚ ਨਹੀਂ ਲੈ ਕੇ ਗਿਆ, ਇਸ ਕਰਕੇ ਮੈਂ ਤੇ ਨਹੀਂ ਜਾ ਪਾਵਾਂਗਾ। ਹੁਣ ਇਹ ਦੋਵੇਂ ਜਣੇ ਮੁਸ਼ਕਲ ਵਿੱਚ ਘਿਰ ਗਏ ਵੀ ਹੁਣ ਕਿਵੇਂ ਕਰੀਏ, ਇੱਥੇ ਰਾਤ ਨਦੀ ਦੇ ਕਿਨਾਰੇ ਤੇ ਕੱਢਣੀ ਵੀ ਔਖੀ ਹੈ ਔਰ ਉੱਧਰੋਂ ਗੁਰੂ ਬਹੁਤ ਜ਼ਿਆਦਾ ਬਿਮਾਰ ਹੈ, ਕੀ ਕਰੀਏ। ਜਿਹਦੇ ਕੋਲ ਪੈਸੇ ਸਨ ਨਾ, ਜਿਹੜਾ ਵਿੱਚੋਂ ਇੱਕ ਚੇਲਾ ਆਪਣੀ ਜੇਬ 'ਚ ਪੈਸੇ ਰੱਖਦਾ ਸੀ, ਉਹਨੇ ਜੇਬ 'ਚ ਹੱਥ ਪਾਇਆ, ਸਾਰੇ ਪੈਸੇ ਜੇਬ 'ਚੋਂ ਬਾਹਰ ਕੱਢ ਲਏ।
ਤੇ ਮਲਾਹ ਨੂੰ ਕਹਿਣ ਲੱਗਾ ਵੀ ਆ ਜਿੰਨੇ ਪੈਸੇ ਨੇ ਸਾਰੇ ਪਕੜੋ ਤੇ ਸਾਨੂੰ ਇੱਕ ਵਾਰ ਨਦੀ ਚੋਂ ਪਾਰ ਕਰ ਦਿਓ। ਮਲਾਹ ਨੇ ਵੀ ਜਦੋਂ ਪੈਸੇ ਵੇਖੇ ਲਾਲਚ ਆ ਗਿਆ ਵੀ ਇਹ ਤੇ ਪੈਸੇ ਕਾਫੀ ਜ਼ਿਆਦਾ ਨੇ, ਇੰਨੇ ਤੇ ਮੈਂ ਕਈ ਦਿਨਾਂ 'ਚ ਨਹੀਂ ਸਨ ਕਮਾਉਣੇ, ਤੇ ਚਲੋ ਕੋਈ ਗੱਲ ਨਹੀਂ, ਥੋੜਾ ਰਿਸਕ ਲੈ ਲੈਂਦੇ ਆ, ਇਹਨਾਂ ਨੂੰ ਨਦੀ ਪਾਰ ਕਰਦੇ ਆ, ਕਰਾ ਦਿੰਨੇ ਆ। ਮਲਾਹ ਨੇ ਪੈਸੇ ਲੈ ਲਏ ਤੇ ਦੋਵੇਂ ਜਣੇ ਨਦੀ 'ਚ ਬਹਿ ਗਏ। ਜਿਹੜਾ ਪੈਸੇ ਰੱਖਦਾ ਹੁੰਦਾ ਸੀ ਨਾ, ਜਿਹਨੇ ਪੈਸੇ ਦਿੱਤੇ ਸਨ ਜੇਬ 'ਚੋਂ ਕੱਢ ਕੇ, ਉਹ ਹੱਸਿਆ ਨਦੀ 'ਚ ਬਹਿ, ਉਹ ਕਿਸ਼ਤੀ 'ਚ ਬਹਿ ਕੇ ਦੂਜੇ ਚੇਲੇ ਵੱਲ ਵੇਖ ਕੇ ਕਹਿੰਦਾ, ਵੇਖ ਲਿਆ, ਮੈਂ ਤੈਨੂੰ ਸ਼ੁਰੂ ਤੋਂ ਕਹਿੰਦਾ ਹੁੰਦਾ ਸਾਂ ਵੀ ਬੰਦੇ ਨੂੰ ਕੁਝ ਪੈਸਾ ਆਪਣੇ ਕੋਲ ਸਾਂਭ ਕੇ ਰੱਖਣਾ ਚਾਹੀਦਾ, ਮੁਸ਼ਕਲ ਦੇ ਵਿੱਚ ਕੰਮ ਆ ਜਾਂਦਾ। ਜੇ ਅੱਜ ਪੈਸੇ ਨਾ ਹੁੰਦੇ ਤੇ ਨਦੀ ਚੋਂ ਪਾਰ ਨਹੀਂ ਸੀ ਅਸੀਂ ਹੋ ਸਕਣਾ। ਦੂਜਾ ਚੇਲਾ ਵੀ ਅੱਗੋਂ ਹੱਸਿਆ, ਕਹਿੰਦਾ ਤੈਨੂੰ ਮੈਂ ਤੇਰੀ ਗੱਲ ਦਾ ਜਵਾਬ ਦਿਆਂਗਾ, ਪਰ ਇੱਕ ਵਾਰ ਨਦੀ ਚੋਂ ਪਾਰ ਹੋ ਲਈਏ। ਇਹ ਨਾ ਸੋਚ ਵੀ ਮੈਂ ਹਾਰ ਗਿਆ ਅੱਜ, ਵੀ ਪੈਸੇ ਮੈਂ ਕਹਿੰਦਾ ਹੁੰਦਾ ਸੀ ਵੀ ਨਹੀਂ ਰੱਖਣੇ ਚਾਹੀਦੇ ਤੇ ਤੂੰ ਜਿੱਤ ਗਿਆ, ਤੇਰੇ ਕੋਲ ਪੈਸੇ ਸੀ। ਨਹੀਂ ਨਹੀਂ, ਤੇਰੀ ਗੱਲ ਦਾ ਜਵਾਬ ਮੈਂ ਕਿਨਾਰੇ ਤੇ ਜਾ ਕੇ ਦਿਆਂਗਾ। ਨਦੀ ਜਿਹੜੀ ਆ ਉਹ ਕੁਝ ਸਮੇਂ ਬਾਅਦ ਜਿਹੜੀ ਕਿਸ਼ਤੀ ਸੀਗੀ ਉਹ ਨਦੀ ਦੇ ਕਿਨਾਰੇ ਤੇ ਪਹੁੰਚੀ। ਦੋਵੇਂ ਚੇਲੇ ਉੱਤਰ ਪਏ, ਕਿਨਾਰੇ ਤੇ ਉਤਰੇ ਤੇ ਅੱਗੇ ਆਪਣੇ ਗੁਰੂ ਦੀ ਕੁਟੀਆ ਦੇ ਵੱਲ, ਜਿਹੜੀ ਉਹ ਫਕੀਰ ਦੀ ਕੁਟੀਆ ਸੀ ਜੰਗਲ 'ਚ, ਉਧਰ ਨੂੰ ਤੁਰ ਪਏ। ਹੁਣ ਤੁਰਦੇ ਤੁਰਦੇ ਫਿਰ ਬਹਿਸ ਕਰਨ ਲੱਗੇ। ਜਿੰਨੇ ਪੈਸੇ ਦਿੱਤੇ ਸਨ ਨਾ ਮਲਾਹ ਨੂੰ, ਉਹ ਕਹਿਣ ਲੱਗਾ, ਵੇਖ ਲੈ ਅੱਜ ਮੈਂ ਜਿੱਤ ਗਿਆ ਤੇ ਤੂੰ ਹਾਰ ਗਿਆ। ਕਿੰਨੇ ਸਾਲਾਂ ਤੋਂ ਅਸੀਂ ਬਹਿਸ ਕਰਦੇ ਸੀ, ਮੈਂ ਕਹਿੰਦਾ ਸੀ ਪੈਸੇ ਰੱਖਣੇ ਚਾਹੀਦੇ ਨੇ, ਤੂੰ ਕਹਿੰਦਾ ਸੀ ਨਹੀਂ ਰੱਖਣੇ ਚਾਹੀਦੇ। ਅੱਜ ਪੈਸੇ ਨਾ ਹੁੰਦੇ ਤੇ ਅਸੀਂ ਨਦੀ ਚੋਂ ਪਾਰ ਨਹੀਂ ਸੀ ਹੋ ਸਕਣਾ। ਪੈਸੇ ਸਨ ਤੇ ਤਾਂ ਹੀ ਸਾਨੂੰ ਉਸ ਮਲਾਹ ਨੇ ਨਦੀ ਚੋਂ ਪਾਰ ਕੀਤਾ। ਜਿਹੜਾ ਦੂਜਾ ਚੇਲਾ ਸੀ ਨਾ, ਅੱਗੋਂ ਮੁਸਕਰਾ ਕੇ ਕਹਿਣ ਲੱਗਾ, ਤੂੰ ਨਹੀਂ ਜਿੱਤਿਆ, ਮੈਂ ਜਿੱਤਿਆ। ਉਹ ਕਹਿਣ ਲੱਗਾ, ਤੂੰ ਕਿਵੇਂ ਜਿੱਤ ਗਿਆ? ਤੂੰ ਤੇ ਸ਼ੁਰੂ ਤੋਂ ਕਹਿੰਦਾ ਸੀ ਪੈਸੇ ਨਹੀਂ ਰੱਖਣੇ ਚਾਹੀਦੇ, ਨਾ ਤੇਰੀ ਜੇਬ ਵਿੱਚ ਪੈਸੇ ਸਨ। ਉਹ ਕਹਿਣ ਲੱਗਾ ਵੀ ਮੈਂ ਤੇ ਤੈਨੂੰ ਸ਼ੁਰੂ ਤੋਂ ਕਹਿੰਦਾ ਸਾਂ ਵੀ ਬੰਦੇ ਨੂੰ ਕੋਲ ਪੈਸਾ ਨਹੀਂ ਰੱਖਣਾ ਚਾਹੀਦਾ, ਛੱਡ ਦੇਣਾ ਚਾਹੀਦਾ। ਵੇਖਿਆ ਨਾ, ਤੂੰ ਛੱਡਿਆ ਤੇ ਅਸੀਂ ਨਦੀ ਚੋਂ ਪਾਰ ਹੋ ਗਏ। ਜੇ ਤੂੰ ਨਾ ਛੱਡਦਾ, ਤੂੰ ਅੜਿਆ ਹੀ ਰਹਿੰਦਾ, ਫੜਿਓ ਹੀ ਰੱਖਦਾ, ਤੇ ਫਿਰ ਕੀ ਅਸੀਂ ਨਦੀ ਚੋਂ ਪਾਰ ਹੋ ਪਾਉਣਾ ਸੀ? ਹੁਣ ਦੂਜੇ ਪਾਸੇ ਇਹਦੀ ਦਲੀਲ ਵੀ ਸਹੀ ਸੀ ਵੀ ਪੈਸਾ ਛੱਡਿਆ, ਮਲਾਹ ਨੂੰ ਦੇਤਾ, ਛੱਡ ਦਿੱਤਾ, ਤਾਂ ਹੀ ਤੇ ਪਾਰ ਹੋਏ ਨਾ। ਹੁਣ ਇਹ ਦੋਵੇਂ ਬਹਿਸ ਕਰਦੇ ਕਰਦੇ ਆਪਣੇ ਗੁਰੂ ਕੋਲ ਪਹੁੰਚ ਗਏ, ਜਿਹੜਾ ਬਿਮਾਰ ਪਿਆ ਸੀ ਬਿਸਤਰੇ ਤੇ। ਜਾ ਕੇ ਮਿਲੇ, ਕੁਝ ਸਮਾਂ ਬਹਿਣ ਤੋਂ ਬਾਅਦ, ਗੱਲਾਂ ਬਾਤਾਂ ਕਰਨ ਤੋਂ ਬਾਅਦ ਇਹਨਾਂ ਨੇ ਆਪਣੇ ਸਵਾਲ ਜਿਹੜੇ ਸਨ ਉਹ ਆਪਣੇ ਗੁਰੂ ਅੱਗੇ ਰੱਖਤੇ। ਕਹਿਣ ਲੱਗੇ, ਜੀ ਸਾਡਾ ਸ਼ੰਕਾ ਦੂਰ ਕਰੋ, ਅਸੀਂ ਕਈ ਸਾਲਾਂ ਤੋਂ ਇਸ ਗੱਲ ਤੇ ਲੜਦੇ ਹਾਂ। ਇੱਕ ਕਹਿੰਦਾ ਪੈਸਾ ਰੱਖਣਾ ਚਾਹੀਦਾ, ਦੂਜਾ ਕਹਿੰਦਾ ਪੈਸਾ ਨਹੀਂ ਰੱਖਣਾ ਚਾਹੀਦਾ, ਇਹ ਫਾਲਤੂ ਦੀ ਚਿੰਤਾ ਹੈ। ਹੁਣ ਇਹ ਦੱਸੋ ਵੀ ਦੋਨਾਂ ਚੋਂ ਸਹੀ ਕਿਹੜਾ ਹੈ? ਤੇ ਅੱਜ ਰਸਤੇ ਵਿੱਚ ਵੀ ਇੱਕ ਨਦੀ ਪਾਰ ਕਰਨ ਲੱਗੇ ਸੀ, ਇੱਕ ਮਲਾਹ ਬੜਾ ਲਾਲਚੀ ਸੀ, ਉਹਨੇ ਮਨਾ ਕਰਤਾ ਪਹਿਲਾਂ। ਇੱਕ ਕੋਲ ਪੈਸੇ ਸੀ, ਉਹਨੇ ਦੇ ਤੇ ਨਦੀ ਚੋਂ ਪਾਰ ਹੋ ਗਏ ਤੇ ਉਹ ਕਹਿਣ ਲੱਗਾ ਵੀ ਮੈਂ ਜਿੱਤ ਗਿਆ। ਜਦੋਂ ਨਦੀ ਚੋਂ ਪਾਰ ਹੋਏ, ਦੂਜਾ ਕਹਿਣ ਲੱਗਾ ਵੀ ਤੂੰ ਪੈਸੇ ਛੱਡੇ, ਅੱਜ ਛੱਡੇ ਆ ਤੇ ਵੇਖ ਲੈ ਅੱਜ ਹੀ ਅਸੀਂ ਨਦੀ ਚੋਂ ਪਾਰ ਹੋ ਗਏ। ਹੁਣ ਦੋਵੇਂ ਅਸੀਂ ਜਿਹੜਾ ਉਹ ਇਹਨਾਂ ਗੱਲਾਂ ਤੇ ਅੜੇ ਹੋਏ ਆ, ਰੋਜ਼ ਸਾਡਾ ਝਗੜਾ ਹੁੰਦਾ ਹੈ। ਹੁਣ ਸਾਨੂੰ ਦੱਸੋ ਬਈ ਕੀ ਬੰਦੇ ਨੂੰ ਜ਼ਿੰਦਗੀ 'ਚ ਪੈਸੇ ਦੀ ਲੋੜ ਨਹੀਂ? ਕੀ ਬੰਦੇ ਨੂੰ ਪੈਸਾ ਛੱਡ ਦੇਣਾ ਚਾਹੀਦਾ ਹੈ? ਤੇ ਜੇ ਛੱਡ ਦੇਗਾ ਬੰਦਾ ਤੇ ਫਿਰ ਗੁਜ਼ਾਰਾ ਕਿਵੇਂ ਹੋਏਗਾ? ਹੁਣ ਗੁਰੂ ਨੇ ਦੋਨਾਂ ਨੂੰ ਜਵਾਬ ਦਿੱਤਾ। ਕਹਿਣ ਲੱਗੇ, ਤੁਸੀਂ ਆਪਣੀ ਜਗ੍ਹਾ ਤੇ ਦੋਨੋਂ ਹੀ ਸਹੀ ਹੋ ਤੇ ਦੋਨੋਂ ਹੀ ਗਲਤ ਹੋ। ਦੋਨੋਂ ਸਹੀ ਇਸ ਕਰਕੇ ਹੋ ਵੀ ਜਿਹੜਾ ਕਹਿੰਦਾ ਸੀ ਪੈਸਾ ਚਾਹੀਦਾ, ਜ਼ਰੂਰੀ ਹੈ, ਸੰਸਾਰ 'ਚ ਰਹਿਣਾ, ਪਰਿਵਾਰ ਦਾ ਗੁਜ਼ਾਰਾ ਕਰਨਾ ਜ਼ਰੂਰੀ ਹੈ, ਪਰ ਜਿਹੜਾ ਬਹੁਤਾ ਜ਼ਿਆਦਾ ਵੀ ਦੌੜਨਾ ਪੈਸੇ ਪਿੱਛੇ, ਦਿਨ ਰਾਤ ਸੋਚਦੇ ਰਹਿਣਾ ਪੈਸੇ ਪਿੱਛੇ, ਦਿਨ ਰਾਤ ਲਾਲਚ ਕਰਦੇ ਰਹਿਣਾ, ਠੱਗੀਆਂ ਮਾਰਨੀਆਂ ਲੋਕਾਂ ਨਾਲ, ਚੋਰੀਆਂ ਕਰਨੀਆਂ, ਝੂਠ ਬੋਲਣੇ, ਇਹ ਵੀ ਗਲਤ ਹੈ। ਪੈਸਾ ਜੇਬ ਤੱਕ ਰਹੇ ਤੇ ਠੀਕ ਹੈ, ਪਰ ਜੇ ਦਿਮਾਗ ਤੇ ਹਾਵੀ ਹੋ ਜਾਏ, ਮਾਈਂਡ ਤੇ ਹਾਵੀ ਹੋ ਜਾਏ, ਉਹ ਗਲਤ ਹੈ। ਜਦੋਂ ਬੰਦੇ ਦੇ ਦਿਮਾਗ ਤੇ ਪੈਸਾ ਹਾਵੀ ਹੋ ਜਾਂਦਾ ਨਾ, ਫਿਰ ਬੰਦੇ ਦੀ ਚਾਲ ਬਦਲ ਜਾਂਦੀ ਹੈ, ਫਿਰ ਬੋਲ ਹੀ ਬਦਲ ਜਾਂਦੇ ਨੇ, ਫਿਰ ਹੰਕਾਰ ਆ ਜਾਂਦਾ ਹੈ। ਜੇਬ ਤੱਕ ਰਹੇ ਤੇ ਠੀਕ ਹੈ।